ਘਰਾਂ ਦੇ ਵਿੱਚ ਵਰਤੇ ਜਾਣ ਵਾਲੇ 10 ਪ੍ਰੋਡਕਟਾਂ ਦੀ ਲਾਈਵ ਤੁਸੀਂ ਦੇਖ ਰਹੇ ਹੋ ਪ੍ਰੈਕਟੀਕਲ ਟ੍ਰੇਨਿੰਗ। ਇਹ ਹਰ ਸੰਡੇ ਨੂੰ ਫੈਕਟਰੀ ਦੇ ਵਿੱਚ ਦਿੱਤੀ ਜਾਂਦੀ ਹੈ, ਜਿੱਥੇ surf, phenyl ਤੇ toilet cleaner, glass cleaner, hand wash, ਭਾਂਡੇ ਧੋਣ ਵਾਸਤੇ ਜੈਲ ਲਿਕੁਇਡ ਤੇ ਹੋਰ ਵੀ ਕਈ ਪ੍ਰੋਡਕਟ ਨੇ, ਪੂਰੇ 10 ਪ੍ਰੋਡਕਟ ਨੇ ਮਿਲਾ ਕੇ ਇਹਨਾਂ ਦੀ ਜਿਹੜੀ ਪੂਰੀ ਪ੍ਰੈਕਟੀਕਲ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ, ਕੱਲੀ ਕੱਲੀ ਚੀਜ਼ ਸਿਖਾਈ ਜਾਂਦੀ ਹੈ ਤੇ ਹੱਥਾਂ ਦੇ ਵਿੱਚ ਜਿਹੜੇ ਟ੍ਰੇਨਿੰਗ ਲੈ ਰਹੇ ਨੇ, ਬੁੱਕਾਂ ਵੀ ਦੇਖ ਰਹੇ ਹੋ, ਇਹ ਬੁੱਕਾਂ ਦੇ ਉੱਤੇ ਲਿਖਿਆ ਹੋਇਆ ਜੀ ਕਿਹੜੀ ਕਿਹੜੀ ਚੀਜ਼ ਕਿੰਨੇ ਕਿੰਨੇ ਪਰਸੈਂਟ ਪਾਉਣੀ ਹੈ। ਥਿਓਰੀਕਲ ਤੇ ਪ੍ਰੈਕਟੀਕਲ ਦੋਨੋਂ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ। ਇਹ ਬੜੀ ਸਕਸੈਸ ਸਾਡੀ ਜਿਹੜੀ ਟ੍ਰੇਨਿੰਗ ਰਹੀ ਹੈ ਤੇ ਇਹਦੇ ਵਿੱਚ ਡਾਕਟਰ ਸਾਹਿਬ ਵੀ ਆਏ ਸੀਗੇ, ਬਿਜ਼ਨਸਮੈਨ ਵੀ ਆਏ ਸੀ ਤੇ ਇਹਦੇ ਵਿੱਚ ਇੱਕ ਫੌਜੀ ਸਾਹਿਬ ਵੀ ਆਏ ਸੀ ਤੇ ਇਹਦੇ ਵਿੱਚ ਇੱਕ ਪ੍ਰਾਈਵੇਟ ਜੌਬ ਜੋ ਚੰਗੇ ਪੈਸੇ ਲੈ ਰਿਹਾ ਸੀ, 35 ਤੋਂ 40 ਹਜ਼ਾਰ ਰੁਪਇਆ ਜੌਬ ਦਾ ਪੈਸੇ ਲੈ ਰਿਹਾ ਸੀਗਾ, ਉਹ ਵੀ ਆਇਆ ਸੀ। ਕਿਉਂਕਿ ਦੋਸਤੋ, ਅਗਰ ਤੁਸੀਂ ਕੋਈ ਵੱਡੇ ਨੌਕਰ ਹੋ ਤਾਂ ਉਸ ਤੋਂ ਵਧੀਆ ਤਾਂ ਛੋਟੇ ਮਾਲਕ ਬਣ ਜਾਓ, ਉਹ ਜ਼ਿਆਦਾ ਬੈਟਰ ਹੁੰਦਾ ਹੈ। ਕਿਉਂਕਿ ਦੋਸਤੋ, ਜਿੱਥੇ ਤੁਸੀਂ ਆਪਣਾ ਬਿਜ਼ਨਸ ਰੋਕੋਗੇ, ਤੁਹਾਡਾ ਬੱਚਾ ਉੱਥੋਂ ਸਟਾਰਟ ਕਰੇਗਾ, ਪਰ ਜਿਹੜੀ ਨੌਕਰੀ ਹੈ ਉਹ ਤੁਸੀਂ ਜਿੱਥੇ ਮਰਜ਼ੀ ਜਾ ਕੇ ਰੋਕੋ, ਤੁਹਾਡਾ ਬੱਚਾ ਜ਼ੀਰੋ ਤੋਂ ਸਟਾਰਟ ਕਰੇਗਾ। ਇਸ ਕਰਕੇ ਪ੍ਰੈਫਰ ਦਿਓ ਕਿ ਤੁਸੀਂ ਆਪਣੇ ਆਪ ਖੁਦ ਦੇ ਮਾਲਕ ਬਣੋ। ਤੇ ਇਹ ਜਿਹੜਾ ਪ੍ਰੋਜੈਕਟ ਹੈ ਦੋਸਤੋ, ਬੜਾ ਵੱਡਾ ਨਹੀਂ ਹੈਗਾ। ਇਹ ਤੁਸੀਂ ਆਪਣੇ ਇੱਕ ਕਮਰੇ ਤੋਂ ਸਟਾਰਟ ਕਰਕੇ ਬਿਨਾਂ ਕਿਸੇ ਮਸ਼ੀਨ ਤੋਂ, ਤੁਹਾਡੇ ਸਾਹਮਣੇ ਬਿਨਾਂ ਕਿਸੇ ਮਸ਼ੀਨ ਤੋਂ, ਇੱਕ ਸਿਰਫ ਕੰਡਾ ਲੈਣਾ ਪਏਗਾ ਤਲਾਈ ਵਾਸਤੇ ਤੁਹਾਨੂੰ, ਬਿਨਾਂ ਕਿਸੇ ਮਸ਼ੀਨ ਤੋਂ ਬਿਲਕੁਲ ਹੱਥਾਂ ਦੇ ਨਾਲ ਬਣਾ ਕੇ ਦਿਖਾਇਆ ਜਾ ਰਿਹਾ। ਤੇ ਤੁਸੀਂ ਆਪਣੇ ਇੱਕ ਕਮਰੇ ਤੋਂ ਥੋੜੀ ਜਿਹੀ ਪੂੰਜੀ, ਛੋਟੇ ਥੋੜੇ ਜਿਹੇ ਪੈਸੇ ਲਾ ਕੇ ਸਟਾਰਟ ਕਰ ਸਕਦੇ ਹੋ। ਕੋਈ ਬਾਹਲੀ ਵੱਡੀ ਜਗ੍ਹਾ ਦੀ ਲੋੜ ਨਹੀਂ, ਕੋਈ ਬਾਹਲੇ ਵੱਡੇ ਰੁਪਈਆਂ ਦੀ ਲੋੜ ਨਹੀਂ। ਇਹ ਟ੍ਰੇਨਿੰਗ ਹਰ ਸੰਡੇ ਨੂੰ ਆਪਣੀ ਫੈਕਟਰੀ ਦੇ ਵਿੱਚ ਤਲਵਾੜੇ ਦੇ ਵਿੱਚ ਜਾਖਲ ਦੇ ਨਾਲ ਪੈਂਦਾ ਜੀ, ਉਹਦੇ ਵਿੱਚ ਸਿਖਾਈ ਜਾਂਦੀ ਹੈ ਤੇ ਪ੍ਰੈਕਟੀਕਲ ਵੀ ਕੀਤਾ ਜਾਂਦਾ ਤੇ ਥਿਓਰੀਕਲ ਵੀ ਸਿਖਾਈ ਜਾਂਦੀ ਹੈ। ਤਾਂ ਤੁਸੀਂ ਆਪਣੀ ਸੀਟ ਬੁੱਕ ਕਰਾ ਸਕਦੇ ਹੋ। ਇਹ ਸੀਟ ਦੀ ਜੀ 3100 ਰੁਪਏ ਟੋਟਲ ਤੁਸੀਂ ਟ੍ਰੇਨਿੰਗ ਦਾ ਦੇਣਾ, ਜਿਹਦੇ ਵਿੱਚੋਂ 500 ਰੁਪਏ ਤੁਸੀਂ ਗੂਗਲ ਪੇ ਕਰਕੇ ਦਿੱਤੇ ਨੰਬਰਾਂ ਦੇ ਉੱਤੇ ਗੂਗਲ ਪੇ ਕਰਕੇ ਸਾਨੂੰ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ। ਤੇ ਹਰ ਸੰਡੇ ਨੂੰ 6 ਸਵੇਰ 10 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਜਿਹੜੀ ਪੂਰੀ ਸਿਖਲਾਈ ਦੇ ਦਿੱਤੀ ਜਾਂਦੀ ਹੈ। ਤੇ ਦੋਸਤੋ, ਇੱਕ ਦਿਨ ਦੀ ਇਹ ਟ੍ਰੇਨਿੰਗ ਹੁੰਦੀ ਹੈ ਤੇ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਉਹ ਚੀਜ਼ਾਂ ਸਿਖਾਈਆਂ ਜਾਣਗੀਆਂ ਜੋ ਆਪਣੇ ਆਮ ਘਰਾਂ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਨੇ, ਜਿਨ੍ਹਾਂ ਦੀ ਡਿਮਾਂਡ ਕਦੇ ਵੀ ਘਟਣ ਵਾਲੀ ਨਹੀਂ, ਸਗੋਂ ਵਧੇਗੀ ਹੀ। ਇਹ ਬਿਜ਼ਨਸ ਅਗਰ ਤੁਸੀਂ ਸਾਡੇ ਤੋਂ ਸਿੱਖ ਕੇ ਆਪਣੇ ਘਰੇ ਛੋਟੇ ਜਿਹੇ ਵੀ ਪ੍ਰੋਜੈਕਟ ਤੋਂ ਕਰਦੇ ਹੋ, ਘੱਟ ਪੈਸਿਆਂ ਤੋਂ ਸ਼ੁਰੂ ਕਰਦੇ ਹੋ, ਤਾਂ ਇਹਨੂੰ ਚਾਹੇ ਹਜ਼ਾਰਾਂ ਤੋਂ ਸ਼ੁਰੂ ਕਰਕੇ ਕਰੋੜਾਂ ਤੱਕ ਲੈ ਜਾਓ, ਇਹ ਬਿਜ਼ਨਸ ਵੱਡਾ ਹੋਣ ਵਾਲਾ ਹੈ ਤੇ ਛੋਟੇ ਤੋਂ ਸਟਾਰਟ ਹੋਣ ਵਾਲਾ ਹੈ। ਤੇ ਇਹ ਬਿਜ਼ਨਸ ਕਦੇ ਵੀ ਫੇਲ ਹੋਣ ਵਾਲਾ ਨਹੀਂ, ਕਦੇ ਵੀ ਖਤਮ ਹੋਣ ਵਾਲਾ ਨਹੀਂ। ਜਦੋਂ ਤੱਕ ਜੀਵਾਂਗੇ, ਇਹ ਪ੍ਰੋਡਕਟ ਜਿਹੜੇ ਆਪਾਂ ਬਣਾਉਂਦੇ ਆ, ਓਨਾ ਚਿਰ ਜ਼ਰੂਰਤ ਚਾਹੀਦੀ ਹੀ ਚਾਹੀਦੀ ਹੈ, ਇਹਨਾਂ ਦੀ ਜ਼ਰੂਰਤ ਪਏਗੀ ਹੀ ਪਏਗੀ। ਆਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਆਪਣਾ ਜਿਹੜਾ ਸਾਰੇ ਪ੍ਰੋਡਕਟ ਤੁਹਾਨੂੰ ਦਿਖਾ ਰਹੇ ਆ, ਸ਼ੋਅ ਕਰ ਰਹੇ ਆ। ਤਾਂ ਦੋਸਤੋ, ਮੌਕਾ ਨਾ ਗਵਾਓ, ਮੌਕਾ ਹੈ ਤਾਂ ਆਪਣੀ ਸੀਟ ਬੁੱਕ ਕਰੋ ਅਤੇ ਤੁਸੀਂ ਆਪਣੀ ਇਸ ਟ੍ਰੇਨਿੰਗ ਦੇ ਵਿੱਚ ਲਾਹਾ ਲਓ ਤੇ ਆਪਣੇ ਘਰੇ ਸਿੱਖ ਕੇ ਜਾਓ। ਜਿਵੇਂ ਸਾਹਮਣੇ surf ਤੁਹਾਨੂੰ ਬਣਾ ਕੇ ਦਿਖਾਇਆ, ਇਸ ਤਰ੍ਹਾਂ ਦਾ surf, ਹਰ ਚੀਜ਼ ਜਿਹੜੀ ਪ੍ਰੈਕਟੀਕਲ ਤੇ ਤੁਹਾਨੂੰ ਜਿਹੜੀ ਬਣਾ ਕੇ ਦਿਖਾਈ ਜਾਏਗੀ ਤੇ ਪੂਰੀ ਟ੍ਰੇਨਿੰਗ ਦਿੱਤੀ ਜਾਏਗੀ, ਪੂਰਾ ਕਿਵੇਂ ਵੇਚਣਾ, ਕਿੱਥੇ ਵੇਚਣਾ, ਕਿਸ ਤਰ੍ਹਾਂ ਤੁਸੀਂ ਲੋਨ ਲੈ ਸਕਦੇ ਹੋ, ਇਹਦੇ ਉੱਤੇ ਹਰ ਚੀਜ਼ ਦੀ ਜਾਣਕਾਰੀ ਤੁਹਾਨੂੰ ਦਿੱਤੀ ਜਾਏਗੀ ਇਸ ਬਿਜ਼ਨਸ ਦੀ ਪੂਰੇ ਦੀ, ਤੇ ਲਾਈਫ ਟਾਈਮ ਬਿਜ਼ਨਸ ਸਪੋਰਟ ਵੀ ਸਾਡੇ ਵੱਲੋਂ ਦਿੱਤੀ ਜਾਏਗੀ।